ਇਹ ਲੈ ਪਾਓ ਪਾਓ ਪਾਓ, ਵਾਪਸ ਨਾ ਮੁੜੋ, ਪਾਓ। ਇਹ ਲੈ, ਇਹ ਲੈ, ਪੱਟ ਤਾਂ ਨੌਜਵਾਨਾਂ ਨੇ।
ਉਹਦੇ ਕਰਕੇ ਐਕਸੀਡੈਂਟ ਹੋਇਆ ਜੀ।
ਹਾਂ,
ਉਹ ਸਰ ਅਸੀਂ ਵੀ ਉਹ ਡਾਣਾ ਚੱਕ ਕੇ ਅਸੀਂ ਪਰੇ ਕਰਿਆ। ਉਹ ਰਾਤ ਐਕਸੀਡੈਂਟ ਜ਼ਿਆਦਾ ਕਰਦੇ ਨੇ ਭੂੰਗ ਵਾਲੇ ਜੀ। ਤਿੰਨ ਮੌਤਾਂ ਹੋ ਗਈਆਂ ਜੀ, ਦੋ ਬੰਦੇ ਹਸਪਤਾਲ 'ਚ ਪਏ ਨੇ ਹੁਣ ਵੀ।
ਮੂਹਰੇ ਖੜ ਜਿਆ ਕਰੋ, ਖੜਨ ਵਾਲੇ ਬਹੁਤ ਨੇ ਸੇਵਾਦਾਰ ਨੌਜਵਾਨ। ਆਹ ਟੁੱਟ ਗਈ ਦੇਖੋ, ਕਰਤੀ ਇਕੱਠੀ, ਕਿਸੇ ਦੀ ਜਾਨ ਬਚ ਜੂ ਯਾਰ। ਇੱਥੇ ਤੱਕ ਦੀ ਅੱਧੀ ਸੜਕ ਘੇਰੀ ਖੜੀ ਤੀ ਇਹ। ਆਹ ਦੇਖੋ, ਪਟ ਪਟ ਤੋੜ ਕੇ ਨੌਜਵਾਨਾਂ ਨੇ ਪਰਾਂ ਮਾਰਿਆ। ਨਹੀਂ ਐਕਸੀਡੈਂਟ ਰਾਤ ਵੀ ਇੱਕ ਮੌਤ ਹੋਈ ਹੈ। ਪੰਜ ਪੰਜ ਐਕਸੀਡੈਂਟ ਦੱਸਦਾ ਬਾਈ, ਤਿੰਨ ਦੀ ਮੌਤ ਹੋ ਚੁੱਕੀ ਹੈ। ਦਰਖਤ ਜਿੱਥੇ ਵੀ ਡਿੱਗਿਆ ਹੋਇਆ ਯਾਰ ਪਰਾਂ ਕਰਾ ਦਿਆ ਕਰੋ। ਦੇਖ ਸਕਦੇ ਹੋ ਦੋਸਤੋ, ਡਾਣਾ ਵਿਚਾਲੇ ਪਿਆ, ਐਂ ਲੰਘੀ ਜਾਂਦੇ ਨੇ। ਮੇਰਾ ਇਕੱਲੇ ਦਾ ਬਸ ਵੀ ਨਹੀਂ, ਦੇਖਦੇ ਆ ਕਿੰਨੇ ਕੁ ਰੋਕਣੇ ਨੇ, ਮੈਂ ਰੋਕਣ ਦੀ ਕੋਸ਼ਿਸ਼ ਕਰਦਾ। ਦੇਖੋ ਪੂਰੀ ਦੀ ਪੂਰੀ ਕਿੱਕਰ ਹੈ ਇਹ, ਯਾਨੀ ਕਿ ਆ ਦੇਖੋ ਡਿੱਗੀ ਹੋਈ ਹੈ ਇਹ। ਆਜੋ ਕਰ ਦਈਏ ਮਾੜੀ ਜੀ ਸਾਈਡ ਤੇ, ਦੋ ਮਿੰਟ ਲੱਗਣਗੇ ਜੇ ਹੋ ਗਈ। ਯਾਰ ਕਿਸੇ ਦੀ ਜਾਨ ਜਾ ਸਕਦੀ ਹੈ, ਕੀਮਤੀ ਜਾਨ ਬਚ ਸਕਦੀ ਹੈ। ਕੱਢ ਲਓ ਇੱਕ ਮਿੰਟ ਜੇ ਹੈਗਾ ਆ, ਕਰ ਦਈਏ ਸਾਈਡ ਤੇ। ਹੋਰ ਦੇਖ ਲਓ ਜੇ ਦੋ ਮਿੰਟ ਹੈਗੇ ਨੇ। ਹਾਂ ਜੇ ਮਾੜਾ ਲਾਓ ਸਾਈਡ ਤੇ। ਆ ਦੇਖੋ ਜੀ, ਧੰਨਵਾਦ ਇਹਨਾਂ ਦਾ ਵੀ, ਉਹ ਬਾਈ ਵੀ ਰੁਕ ਗਏ ਨੇ। ਰੁਕ ਜਿਆ ਕਰੋ ਯਾਰ, ਇਹੀ ਜਿਹੀ ਚੀਜ਼ ਦੇਖੋ, ਸਾਈਡ ਤੇ ਲਾ ਲਓ, ਗਾਹਾਂ ਕਰ ਦੋ, ਗਾਹਾਂ ਕਰ ਦੋ। ਹੋਰ ਯਾਰ ਕਿਸੇ ਦੀ ਜਾਨ ਜਾ ਸਕਦੀ ਹੈਗੀ, ਬੇਨਤੀ ਆ ਯਾਰ ਦੇਖ ਕੇ। ਹੁਣ ਗੱਡੇ ਰਾਤ ਇਹ ਤੋਂ ਬਾਅਦ ਹਨੇਰਾ ਹੋ ਜਾਊਗਾ। ਆਹ ਹਾਲਾਤ ਦੇਖ ਲਓ, ਵਿਚਾਲੇ ਪਈ ਹੈਗੀ। ਆਹ ਦੇਖ ਲਓ ਕੀ ਹਾਲਾਤ ਨੇ। ਆਹ ਬਾਈ ਰੋਕੇ ਨੇ, ਇਹਨਾਂ ਦਾ ਮੈਂ ਧੰਨਵਾਦ ਕਰਦਾ। ਉਹ ਬਾਈ ਯਾਰ ਇੱਕ ਅਸੀਂ ਛੇ ਸੱਤ ਜਣੇ ਹੋ ਗਏ ਕਰਦੇ ਆ ਕੋਸ਼ਿਸ਼।
ਉੱਥੇ ਡਿੱਗੀ ਪਈ ਤੀ ਇੱਕ ਇੱਕ ਐਕਸੀਡੈਂਟ ਹੋਇਆ ਮੋਟਰਸਾਈਕਲ ਦਾ।
ਐਕਸੀਡੈਂਟ ਹੁੰਦਾ ਬਈ। ਆ ਦੇਖ ਇਹ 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 ਬਾਈ ਆ ਜਾਓ, ਖੜ ਜਾਓ ਇੱਕ ਮਿੰਟ ਯਾਰ, ਕਰ ਦਈਏ। ਵਿਚਾਲੇ ਪਈ ਆ ਯਾਰ, ਸਾਈਡ ਤੇ ਲਾ ਲਓ ਪਹਿਲਾਂ, ਗਾਹਾਂ ਕਰੋ। ਹੋਰ ਆਹ ਚੀਜ਼ਾਂ ਦੇਖਣ ਵਾਲੀਆਂ ਨੇ ਦੋਸਤੋ। ਆਹ ਦੇਖੋ ਐਕਸੀਡੈਂਟ ਵੱਡਾ ਕਦੋਂ ਵੀ ਹੋ ਸਕਦਾ ਹੈ। ਆਹ ਬਾਈ ਦੇਖੋ ਬੱਜੇ, ਜਦੋਂ ਹਨੇਰਾ ਹੋ ਗਿਆ ਰਾਤ ਨੂੰ ਕੋਈ ਨਾ ਕੋਈ ਵੱਜੂਗਾ। ਕਿਤੇ ਵੀ ਹੋਂ ਇਕੱਠੇ ਹੋ ਕੇ ਪਰਾਂ ਕਰਦੇ ਕਰੋ। ਲੈ ਲਾਓ ਲਓ ਵੀ ਜ਼ੋਰ ਹੁਣ।
ਰਾਤ ਉੱਥੇ ਹੋਇਆ ਸਭ।
ਇਹ ਇੱਥੋਂ ਖਿੱਚਣੀ ਪਊ ਇਹ।
ਡਿੱਗੀ ਕਿਵੇਂ ਪਈ ਚੋਦੀ?
ਇਹ ਪਤਾ ਨਹੀਂ ਕਿਵੇਂ। ਆਹ ਦੇਖੋ ਐਂ ਜਿਹੜੀ ਡਿੱਗੀ ਹੋਈ ਹੈ ਇਹ, ਆ ਦੇਖੋ ਜੇਲੀ। ਹੁਣ ਇਹ ਤਾਂ ਉਰੇ ਉਹ ਚਾਹੀਦਾ ਹਨਾ, ਹਾਂ ਇੱਕ ਅੱਧਾ ਕੋਈ ਕੁਛ ਭਾਵੇਂ ਵੱਢਣ ਵਾਲਾ ਇਹਨੂੰ।
ਹੂੰ।
ਕੋਈ ਲਵੇ ਲਾਉਣੇ ਵਾਲਾ ਕੋਈ ਬੰਦੇ ਬੁਲਾ ਲੈਂਦੇ ਵੀ ਲੈ ਜਾ ਆਪਣਾ ਵੱਢ ਕੇ।
ਚੱਲ ਕੇਰਾਂ ਐ ਖਿੱਚ ਕੇ ਦੇਖ ਲਓ ਜੀ।
ਪੱਟੀ ਜਾਊ
ਨਾ ਜਾੜਾ ਮੈਂ ਕਿਹਾ ਇਹ ਲੈ ਇਹ ਲੈ।
ਜੜ ਹੈ ਨਾਲ ਤੋੜ ਦੋ। ਆਹ ਦੇਖੋ ਜੀ, ਹੁਣ ਇਹਨੂੰ ਕੱਲਾ ਕੱਲਾ ਕਰਕੇ ਆਹ ਦੇਖ ਕੇ ਪੂਰਾ ਦੇਖੋ ਟਰੈਕਟਰ ਦੇਖ ਲਓ ਹੁਣ ਪੂਰਾ ਯਾਰ ਬਚ ਕੇ ਖਿੱਚ ਗਈ। ਐਂ ਟੁੱਟ ਜੂ ਇਹ, ਕਮਜ਼ੋਰ ਹੈ। ਹੁਣ ਇਹਨੂੰ ਤੋੜ ਲਓ, ਇਹਨੂੰ ਕੱਲੀ ਕੱਲੀ ਤੋੜਨੀ ਪਊ। ਬਹੁਤ ਬਹੁਤ ਧੰਨਵਾਦ ਜੀ ਨੌਜਵਾਨਾਂ ਦਾ। ਆ ਦੇਖ ਸਕਦੇ ਹੋ ਤਸਵੀਰਾਂ ਖਿੱਚ ਦੋ। ਇਹ ਤਾਂ ਵੀਡੀਓ ਬਣਾ ਰਿਹਾ ਵੀ ਜਾਗਰਤਾ ਲਈ। ਮੈਂ ਇੱਧਰੋਂ ਮੈਂ ਜ਼ੋਰ ਲਾਉਣਾ ਅੰਦਰਲੇ ਪਾਸਿਓਂ ਖਿੱਚੋ। ਆ ਦੇਖੋ ਜਮੀ ਸਿੱਧੀ ਟੱਕਰ ਹੋ ਸਕਦੀ ਹੈ ਯਾਰ, ਵਿਚਾਲੇ ਪਿਆ ਜਮੀ, ਕਾਸਰ ਮੜੀ ਜੀ ਹੈ। ਪਾਓ ਬਿਜਲੀ ਬੋਰਡ ਵਾਲੇ ਵਾਂਗੂ। ਇਹ ਲੈ ਪਾਓ ਪਾਓ ਪਾਓ, ਵਾਪਸ ਨਾ ਮੁੜੋ, ਪਾਓ।
ਇਹ ਲੈ, ਇਹ ਲੈ, ਪੱਟ ਤਾਂ ਨੌਜਵਾਨਾਂ ਨੇ ਬਈ ਹੱਥਾਂ ਨਾਲ ਹੀ ਤੋੜਤਾ। ਤਾਕਤ ਪੰਜਾਬੀ ਲਾ ਯਾਰ, ਉਹੀ ਥੋੜਾ ਗੱਲ। ਹੋਰ ਯਾਰ ਬਚ ਗਏ, ਪਹਿਲਾਂ ਦੋ ਮੁੰਡੇ ਬਚ ਗਏ। ਰਾਤ ਡਿੱਗਿਆ ਇਹ,
ਰਾਤ ਉੱਥੇ ਬੰਦਾ ਹੀ ਮਰਿਆ ਉੱਥੇ ਰਾਤ।
ਮਰ ਗਿਆ।
ਉਹ ਮੋਟਰਸਾਈਕਲ ਵੱਜਿਆ।
ਇਹ ਚੀਜ਼ਾਂ ਦਾ ਧਿਆਨ ਰੱਖਿਆ ਕਰੋ ਯਾਰ, ਕੁਛ ਨਹੀਂ ਹੁੰਦਾ, ਦਸ ਮਿੰਟ ਲੱਗੇ ਲੈ ਸਾਨੂੰ।
ਐਕਸੀਡੈਂਟ ਹੋਇਆ ਜੀ।
ਹਾਂ,
ਇਹ ਜੰਗਲਾਤ ਵਿਭਾਗ ਬਿਲਕੁਲ ਨਾਕਾਮੀ ਹੈ ਇਹਨਾਂ ਦੀ।
ਸੁੱਤਾ ਪਿਆ,
ਉੱਥੋਂ ਸਰ ਅਸੀਂ ਵੀ ਉਹ ਡਾਣਾ ਚੱਕ ਕੇ ਅਸੀਂ ਪਰੇ ਕਰਿਆ। ਉਹ ਰਾਤ ਐਕਸੀਡੈਂਟ ਜ਼ਿਆਦਾ ਕਰਦੇ ਨੇ ਭੂੰਗ ਵਾਲੇ ਜੀ, ਭੂੰਗ ਵਾਲੇ ਡਾਣਾ ਤੋੜ ਜਾਂਦੇ ਨੇ। ਘੱਟੋ ਘੱਟ ਇਸ ਆਹ ਦਿਨਾਂ ਤੱਕ ਪੰਜ ਐਕਸੀਡੈਂਟ ਹੋ ਚੁੱਕੇ ਜੀ, ਤਿੰਨ ਮੌਤਾਂ ਹੋ ਗਈਆਂ, ਦੋ ਬੰਦੇ ਹਸਪਤਾਲ 'ਚ ਪਏ ਨੇ ਹੁਣ ਵੀ।
ਮੌਤਾਂ ਵੀ ਹੋ ਗਈਆਂ।
ਅਸੀਂ ਇਹ ਗੱਲ ਦੇ ਗਵਾਹ, ਅਸੀਂ ਦਫ਼ਤਰ ਦੇ ਵਿੱਚ ਜੌਬ ਕਰਦੇ ਹਾਂ ਜੀ, ਅਸੀਂ ਖੁਦ
ਠੀਕ ਹੈ ਜੀ, ਲੈ ਆ ਜਾਓ ਫਿਰ, ਮਾੜਾ ਜਿਹਾ ਕਰਾਓ ਇੱਥੇ ਖਿਚਾਓ ਜੀ।
ਚੱਕ ਕੇ
ਦੋਸਤੋ, ਵੀਡੀਓ ਬਣਾਉਣ ਦਾ ਮਕਸਦ ਇਹ ਹੈ, ਕੋਈ ਆਪਾਂ ਹੋਣੀ ਸ਼ਾਬਾਸ਼ ਲੈਣੀ ਵੀ ਯਾਰ ਕਿਤੇ ਵੀ ਹੋਮੋ ਇੱਕ ਜਣਾ ਮੂਹਰੇ ਖੜ ਜਿਆ ਕਰੋ, ਖੜਨ ਵਾਲੇ ਬਹੁਤ ਨੇ ਸੇਵਾਦਾਰ ਨੌਜਵਾਨ। ਆਹ ਟੁੱਟ ਗਈ ਦੇਖੋ, ਕਰਤੀ ਇਕੱਠੀ, ਕਿਸੇ ਦੀ ਜਾਨ ਬਚ ਜੂ ਯਾਰ। ਇੱਥੇ ਤੱਕ ਦੀ ਅੱਧੀ ਸੜਕ ਘੇਰੀ ਖੜੀ ਤੀ ਇਹ।
ਟਰੈਕਟਰ ਮੰਗਾਇਆ ਜੀ ਅਸੀਂ ਇਸੀ ਕਰਕੇ ਉਹਨੂੰ ਖਿੱਚ ਦਿੰਦੇ ਆ।
ਠੀਕ ਹੈ, ਬਸ ਕੋਈ ਗੱਲ ਨਹੀਂ। ਦੇਖ ਦੋ ਜੀ, ਕੁਦਰਤੀ ਟਰੈਕਟਰ ਵੀ ਆ ਗਿਆ।
ਤੋੜਤੇ ਇਹਨੇ ਡਾਣੇ ਜੇ।
ਨਾਣੇ ਦਾ ਤੋੜਤੇ ਤੇ ਤੇਰੇ ਚੱਲ ਪਾ ਲਓ ਜੇ ਪੈਂਦੀ ਹੈ। ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਮੋਬਾਈਲ ਵੀ ਅੱਜੇ ਲਿਆ, ਅੱਜੇ ਪੁੰਨ ਦਾ ਕੰਮ ਹੋਇਆ। ਪਹਿਲਾਂ ਵਾਲੇ ਚ ਪਾਣੀ ਪੈ ਗਿਆ ਸੀਗਾ, ਖਰਾਬ ਹੋ ਗਿਆ ਸੀ ਬਾਰਿਸ਼ ਦੇ ਵਿੱਚ। ਆਹ ਦੇਖ ਸਕਦੇ ਹੋ, ਆਹ ਦੇਖੋ, ਪਟ ਪਟ ਤੋੜ ਕੇ ਨੌਜਵਾਨਾਂ ਨੇ ਪਰਾਂ ਮਾਰਿਆ। ਨਹੀਂ ਐਕਸੀਡੈਂਟ ਰਾਤ ਵੀ ਇੱਕ ਮੌਤ ਹੋਈ ਹੈ, ਪੰਜ ਪੰਜ ਐਕਸੀਡੈਂਟ ਦੱਸਦਾ ਬਾਈ, ਤਿੰਨ ਦੀ ਮੌਤ ਹੋ ਚੁੱਕੀ ਹੈ। ਦਰਖਤ ਜਿੱਥੇ ਵੀ ਡਿੱਗਿਆ ਹੋਇਆ ਯਾਰ ਪਰਾਂ ਕਰਾ ਦਿਆ ਕਰੋ, ਚਾਹੇ ਰੇੜੂਏ 'ਚ ਬੋਲ ਦੋ, ਲਵੇ ਵਾਲੇ ਗਵਾਂਢੀਆਂ ਨੂੰ ਕਹਿ ਦਿਆ ਕਰੋ। ਬਹੁਤ ਵੱਡਾ ਪੁੰਨ ਹੈ ਕਿਸੇ ਦੀ ਜਾਨ ਬਚਾਉਣੀ।
ਜਿਹੜੇ ਆਪਣੇ ਉਰੇ ਲੋਕਲ ਬੰਦੇ ਨੇ ਬਾਈ ਧਿਆਨ ਨਾਲ ਚੱਲਣ, ਕਿਉਂਕਿ ਇਹ ਕੋਠਿਆਂ ਤੋਂ ਲੈ ਕੇ ਜੀ ਨਹਿਰ ਤੱਕ ਬੜਾ ਖਰਾਬ ਏਰੀਆ,
ਲੈ ਮਾੜਾ ਜਿਹਾ ਕਰਾ ਦਈਏ ਆਪਾਂ, ਮੂਰਲਿਆਂ ਨੂੰ ਰੋਕ ਲੈ, ਮੂਹਰੇ ਮਾੜਾ ਜਿਹਾ ਰੋਕੇ ਮੂਰਲਿਆਂ ਨੂੰ, ਇੱਧਰ ਨੂੰ ਰੋਕ। ਆਹ ਦੇਖ ਸਕਦੇ ਹੋ ਜੀ, ਖਿੱਚਤੀ ਪੂਰੀ ਦੀ ਪੂਰੀ ਏ। ਪਹਿਲਾਂ ਨੌਜਵਾਨਾਂ ਨੇ ਵੀ ਤੋੜਤੀ ਸੀ ਖਰ, ਉਹ ਕੁਦਰਤੀ ਟਰੈਕਟਰ ਲੈ ਕੇ ਆ ਗਿਆ ਬਾਈ। ਆਹ ਖਿੱਚਤੀ, ਐਂ ਸੇਵਾ ਕਰ ਦਿਆ ਕਰੋ ਯਾਰ। ਆਹ ਲੈ ਗਿਆ ਖਿੱਚ ਕੇ ਅੰਦਰ। ਇਹ ਬਹੁਤ ਵੱਡੀ ਸੇਵਾ ਹੈ ਕਿਸੇ ਦੀ ਜਾਨ ਬਚਾਉਣੀ। ਆਹ ਦੇਖੋ ਇੱਥੇ ਵਿਚਾਲੇ ਪਈ ਤੀ, ਇੱਕ ਰਾਤ ਪਿੱਛੇ ਮੌਤ ਹੋਈ ਐਕਸੀਡੈਂਟ ਵਾਲਾ, ਜਿਵੇਂ ਜਿਵੇਂ ਕਿੱਕਰਾਂ ਯਾਰ ਪਤਾ ਨਹੀਂ ਲੱਗਦਾ ਰਾਤ ਨੂੰ। ਧੰਨਵਾਦ ਸਾਰੇ ਨੌਜਵਾਨਾਂ ਦਾ, ਟਰੈਕਟਰ ਵਾਲੇ ਦਾ ਵੀ ਧੰਨਵਾਦ ਬਾਈ ਦਾ।
ਡੇਲੀ ਆਉਂਦੇ ਨੇ ਜੀ। ਆਹ ਪੰਜ ਪੰਜ ਐਕਸੀਡੈਂਟ ਹੋ ਚੁੱਕੇ, ਪੰਜ ਦੇ ਵਿੱਚੋਂ ਤਿੰਨ ਮੌਤਾਂ ਹੋ ਚੁੱਕੀਆਂ, ਦੋ ਬੰਦੇ ਜੇਰੇ ਇਲਾਜ ਨੇ ਹਸਪਤਾਲ ਦੇ ਵਿੱਚ।
ਸਾਈਡ ਤੇ ਹੋ ਜੀ। ਹਾਂ, ਅੱਛਾ ਠੀਕ ਹੈ,
ਕੋਠਿਆਂ ਤੋਂ ਲੈ ਕੇ ਨਹਿਰ ਤੱਕ ਜਿਹੜੇ ਉਰੇ ਲੋਕਲ ਬੰਦੇ ਆ ਉਹਨਾਂ ਨੂੰ ਬੇਨਤੀ ਕਰਦੇ ਆ ਬਾਈ ਆਪਦਾ ਧਿਆਨ ਨਾਲ ਚੱਲੋ, ਬੱਚਿਆਂ ਨੂੰ ਲੇਟ ਨਾ ਭੇਜੋ। ਉਰੇ ਲੁੱਟ ਖੋਹ ਵੀ ਹੁੰਦੀ ਆ ਜੀ, ਠੀਕ ਹੈ।
ਅੱਛਾ
ਇੱਕਦਮ ਜੰਗਲ ਬਣਿਆ ਪਿਆ ਜੀ ਇਹ, ਕੋਈ ਬੰਦਾ ਕਿਤੇ ਖੜਾ ਰਾਤ ਨੂੰ ਕੁਝ ਨਹੀਂ ਪਤਾ ਲੱਗਦਾ।
ਬਿਲਕੁਲ
ਹੁਣ ਰਾਤ ਉਹ ਐ ਲਾ ਲਓ ਵੀ ਤੁਸੀਂ ਰਿਮ ਵੀ ਟੁੱਟ ਗਿਆ ਜੀ ਮੋਟਰਸਾਈਕਲ ਦਾ ਵਿੱਚੋਂ ਕੱਢ ਕੇ।
ਠੀਕ ਹੈ। ਅੱਛਾ, ਕਿੱਥੇ ਦੇ ਸੀ ਬਈ ਉਹ?
ਉਹ ਆਪਣੀ ਫੈਕਟਰੀ ਦੇ ਕੋਲੇ ਹੀ, ਜੇਆਰਜੀ ਫੈਕਟਰੀ ਸੀ, ਉੱਤੇ ਮੁਲਾਜ਼ਮ ਆ ਜੀ।
ਠੀਕ ਹੈ।
ਅਸੀਂ ਉੱਥੋਂ
ਇਹ ਆਪਣਾ ਕਿੱਥੇ ਦੇ ਸੀ ਉਹ, ਪਤਾ ਲੱਗਿਆ ਕੁਛ?
ਨਹੀਂ ਸਰ, ਉਹ ਪੁਲਿਸ ਵਾਲੇ ਰਾਤ ਲੈ ਗਏ ਸੀ ਚੱਕ ਕੇ।
ਅੱਛਾ।
ਉਹਨਾਂ ਦਾ ਕੁਝ ਨਹੀਂ ਪਤਾ ਲੱਗਿਆ ਜੀ, ਉਹ ਪੁਲਿਸ ਵਾਲਿਆਂ ਨੂੰ ਪਤਾ।
ਦੇਖ। ਦੇਖ ਸਕਦੇ ਹੋ ਦੋਸਤੋ, ਰਸਤੇ 'ਚ ਜੇ ਐ ਹੋਵੇ ਖੜ ਜਿਆ ਕਰੋ ਯਾਰ, ਕਰਾ ਦਿਆ ਕਰੋ, ਇਹ ਬਹੁਤ ਵੱਡਾ ਪੁੰਨ ਹੈ।
ਕਿਸੇ ਦੀ ਜਾਨ ਬਚੂ ਜੀ।
ਜਾਨ ਬਚ ਜੂ ਕਿਸੇ ਦੀ।
ਜੇ ਡਾਣਾ ਖਿੱਚਿਆ ਹੁੰਦਾ, ਉਹ ਬੰਦੇ ਬਚ ਜਾਂਦੇ।
ਚਲ ਆਪਾਂ।